ਸਾਰੀ ਦੁਨੀਆ ਨੂੰ ਲੱਗ ਰਿਹਾ ਸੀ ਕਿ ਪਾਕਿਸਤਾਨ ਸਿੱਧਾ Punjab ਨੂੰ ਕਿਉਂ ਟਾਰਗੇਟ ਕਰ ਰਿਹਾ, ਪਰ ਇਹਦਾ ਇੱਕ ਬਹੁਤ ਵੱਡਾ ਖੁਲਾਸਾ ਹੋ ਗਿਆ। ਔਰ ਜਿਹੜੀ ਅੱਜ ਤੁਹਾਨੂੰ ਹਸੀਨਾ ਦਿਖਾਉਣ ਜਾ ਰਿਹਾ, ਉਹ ਵੀ Punjab ਦੀ ਹੈ। ਐਸੇ ਕਰਕੇ Punjab ਦੇ ਉੱਤੇ ਅਟੈਕ ਹੋ ਰਹੇ ਸੀ ਬਾਰ-ਬਾਰ, ਯਾਨੀ ਡਰੋਨ ਘੱਲੇ ਜਾ ਰਹੇ ਸੀ ਤੇ ਬਾਰ-ਬਾਰ ਮਿਸਾਈਲਾਂ ਸਿੱਟੀਆਂ ਜਾ ਰਹੀਆਂ ਸੀ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਹਸੀਨਾ Punjab ਦੇ ਅੰਦਰੋਂ ਬੱਤੀ ਸਾਲ ਦੀ ਉਮਰ ਦੇ ਵਿੱਚ ਪਾਕਿਸਤਾਨ ਦੇ ਵਿੱਚੋਂ ਯਾਨੀ ਕਰੋੜਾਂ ਰੁਪਏ ਕਮਾ ਕੇ ਤੇ ਆਪਣੇ ਹੀ ਦੇਸ਼, ਆਪਣੇ ਹੀ Punjab ਦੇ ਨਾਲ ਕਿਵੇਂ ਗੱਦਾਰੀ ਕਰ ਰਹੀ ਸੀ ਔਰ ਕਿਵੇਂ ਉਸ ਤੋਂ ਬਾਅਦ ਦੇਖੋ, ਪਹਿਲਾਂ ਮੈਂ ਤੁਹਾਨੂੰ ਬਠਿੰਡੇ ਦੇ ਵਿੱਚ ਇੱਕ ਮੋਚੀ ਫੜਿਆ ਜਾਂਦਾ, ਉਹਦੀ ਵੀ ਖਬਰ ਦਿਖਾਈ ਸੀ ਕਿ ਮੋਚੀ ਦੇ ਰੂਪ ਦੇ ਵਿੱਚ ਪਾਕਿਸਤਾਨ ਦੇ ਨਾਲ ਯਾਨੀ ਖੁਫੀਆ ਜਾਣਕਾਰੀ ਸਾਰੀ, ਯਾਨੀ ਫੌਜ ਦੀ ਜਿੰਨੇ ਵੀ ਕੈਂਟ ਬਣੇ ਹੋਏ ਆ, ਸਾਰੀ ਜਾਣਕਾਰੀ ਬਠਿੰਡੇ ਦੇ ਵਿੱਚੋਂ ਪਹੁੰਚਾਈ ਜਾ ਰਹੀ ਸੀ ਪਾਕਿਸਤਾਨ ਦੇ ਅੰਦਰ। ਤਾਂ ਹੁਣ ਜਿਹੜੀ ਮਹਿਲਾ ਤੁਸੀਂ ਦੇਖਣ ਜਾ ਰਹੇ ਹੋ, ਇਹ ਵੀ ਦਰਅਸਲ ਪੰਜਾਬੀ ਇੱਕ ਕੁੜੀ ਹੈ, ਜਿਹਦੇ ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਧਰਾਂਗੇ। ਇੱਕ ਪੈਸੇ ਦਾ ਕਰਕੇ ਕਿਵੇਂ ਯਾਨੀ ਇਨਸਾਨ ਗਿਰ ਜਾਂਦਾ ਹੈ ਤੇ ਆਪਣੀ ਦੇਸ਼, ਆਪਣੀ Punjab ਦੇ ਨਾਲ ਕਿਵੇਂ ਗਦਾਰੀਆਂ ਹੁੰਦੀਆਂ ਨੇ। ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ ਜਿਹੜੀ ਇਹ ਜਾਣਕਾਰੀ ਪਹੁੰਚਾਉਣ ਦਾ ਮਾਮਲਾ ਚੱਲ ਰਿਹਾ ਸੀ, ਦਰਅਸਲ ਇਹ ਸਿਰਫ ਇਕੱਲੇ ਪੈਸੇ ਦੇ ਕਰਕੇ ਚੱਲ ਰਿਹਾ ਸੀ। ਕਰੋੜਾਂ ਰੁਪਏ ਉਧਰੋਂ ਇਹਨੂੰ ਭੇਜੇ ਜਾ ਰਹੇ ਸੀ। ਔਰ ਉਸ ਤੋਂ ਪਹਿਲਾਂ ਜਿਹੜਾ ਬੰਦਾ ਫੜਿਆ ਜਾਂਦਾ ਬਠਿੰਡੇ ਦੇ ਵਿੱਚ ਇੱਕ ਮੋਚੀ ਦੇ ਰੂਪ ਦੇ ਵਿੱਚ, ਉਸ ਬੰਦੇ ਨੇ ਵੀ ਬਹੁਤ ਸਾਰਾ ਪੈਸਾ ਪਾਕਿਸਤਾਨ ਦੇ ਵਿੱਚੋਂ ਕਮਾਇਆ ਤੇ ਆਪਣੇ ਹੀ ਭਾਰਤ ਤੇ ਆਪਣੇ ਹੀ Punjab ਦੇ ਨਾਲ ਬਹੁਤ ਵੱਡੀ ਗੱਦਾਰੀ ਕੀਤੀ ਹੈ। ਐਸੇ ਕਰਕੇ ਬਾਰ-ਬਾਰ ਜਿਹੜੇ ਡਰੋਨ ਆ ਰਹੇ ਸੀ ਜਾਂ ਮਿਸਾਈਲਾਂ ਸਿੱਟੀਆਂ ਜਾ ਰਹੀਆਂ ਸੀ, ਉਹ ਹੋਰ ਕੋਈ ਮਾਮਲਾ ਨਹੀਂ ਸੀ। ਦਰਅਸਲ ਇਹੋ ਜਿਹੇ ਲੋਕ ਆ ਜਿਹੜੇ ਇਹੀ ਸਾਡੇ Punjab ਨੂੰ ਸਿੱਧਾ ਨਿਸ਼ਾਨੇ ਦੇ ਉੱਤੇ ਯਾਨੀ ਕਿ ਲੈ ਲਿਆ ਸੀ ਪਾਕਿਸਤਾਨ ਨੇ ਇਹਨਾਂ ਲੋਕਾਂ ਦੀ ਵਜ੍ਹਾ ਦੇ ਨਾਲ। ਸੁਣੋ ਜਰਾ ਧਿਆਨ ਦੇ ਨਾਲ।
ਇਹ ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ ਮਲੇਰਕੋਟਲਾ ਪੁਲਿਸ ਨੇ ਇੱਕ ਆਪਰੇ- ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ, ਜਿਹੜੀ ਅੱਠ ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ, ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾਂ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ। ਉਹਦੇ ਵਿੱਚ ਇੱਕ ਬੱਤੀ ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ। ਜਦੋਂ ਅਰੈਸਟ ਕੀਤੀ, ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ, ਉਹਦੇ ਵਿੱਚ ਜਦੋਂ ਮੋਬਾਈਲ ਉਹਦੇ ਦੇਖੇ, ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ। ਫਿਰ ਡਿਟੇਲ ਦੇ ਪੁੱਛਗਿੱਛ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹ ਸੰਪਰਕ ਚ ਆਈ ਸੀ। ਇਹ ਲੜਕੀ ਇੱਥੋਂ ਵੀਜ਼ਾ ਲਵਾਉਣ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚ ਆਈ ਸੀ। ਉਸ ਤੋਂ ਬਾਅਦ ਇਹ ਉਹਨਾਂ ਨਾਲ ਜਾਣ ਪਛਾਣ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਐਸਟੈਬਲਿਸ਼ਮੈਂਟ ਬਾਰੇ, ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ। ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ, ਉਹਨੇ ਇੱਕ ਹੋਰ ਬੰਦੇ ਨੂੰ ਵੀਹ ਹਜ਼ਾਰ ਕਹਿ ਕੇ ਇੱਕ ਲੜਕੀ ਦੇ ਅਕਾਊਂਟ 'ਚ ਪਾਇਆ, ਜਿਹੜਾ ਕਿ ਅੱਗੇ ਵੀ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਸ਼ੇਅਰ ਕੀਤੇ ਗਏ ਆ। ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਹਨੇ ਪੈਸੇ ਪਵਾਏ ਸੀਗੇ, ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਹੈ, ਜਿਹੜੇ ਕਿ ਸਾਡੇ ਕੋਲੇ ਕੱਲ੍ਹ ਤੱਕ ਰਿਮਾਂਡ ਤੇ ਹੈ।
ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ ਤੇ ਅੱਗੋਂ ਜਿਹੜੇ ਵੀ ਰਿਮਾਂਡ ਤੋਂ ਗੱਲਬਾਤ ਆਊਗੀ, ਉਹ ਡਿਟੇਲ ਚ ਪੁੱਛ ਕੇ ਅੱਗੇ ਅਸੀਂ ਇਹਦਾ ਖੁਲਾਸਾ ਕਰਾਂਗੇ। ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ, ਕੋਈ ਐਸਟੈਬਲਿਸ਼ਮੈਂਟਸ ਹੈ, ਕੋਈ ਆਰਮੀ ਐਸਟੈਬਲਿਸ਼ਮੈਂਟਸ ਹੈ, ਕੋਈ ਏਅਰ ਫੋਰਸ ਹੈ, ਜਗਰਾਉਂ ਦੇ ਨੇੜੇ ਇਨਫੋ ਆਪਣਾ ਏਅਰ ਫੋਰਸ ਸਟੇਸ਼ਨ ਹੈਗਾ, ਫਿਰ ਆਪਣੇ ਬਰਨਾਲੇ ਹੈ, ਕੋਈ ਬਠਿੰਡੇ, ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ, ਉਦਾਂ ਦੀਆਂ ਚੀਜ਼ਾਂ ਸ਼ੇਅਰ। ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ।
ਤਾਂ ਦੇਖਿਆ ਜਿਵੇਂ ਇਸ ਕੁੜੀ ਦੀ ਵਜ੍ਹਾ ਦੇ ਨਾਲ ਫੌਜ ਦੀਆਂ ਜਿਹੜੀਆਂ ਵੀ ਜਾਣਕਾਰੀਆਂ ਸੀ, ਉਹ ਸਾਰੀਆਂ ਪਹੁੰਚਾ ਰਹੀ ਸੀ, ਕਿੱਥੇ ਕਿੱਥੇ ਏਅਰਪੋਰਟ ਹੈ, ਕਿੱਥੇ ਕਿੱਥੇ ਯਾਨੀ ਹੈੱਡਕੁਆਟਰ ਆ Punjab ਦੇ ਵਿੱਚ, ਸਾਰੀ ਜਾਣਕਾਰੀ ਪਾਕਿਸਤਾਨ ਨੂੰ ਦੇ ਰਹੀ ਸੀ। ਕਿ ਬਾਕੀ ਦੇਖੋ Punjab ਦੇ ਵਿੱਚ Punjab ਦੇ ਲੋਕ ਕੀ ਕਹਿ ਰਹੇ ਸੀ, ਕਹਿੰਦੇ Punjab ਨੂੰ ਸਿੱਧਾ ਟਾਰਗੇਟ ਕਰ ਰਿਹਾ ਪਾਕਿਸਤਾਨ, ਸਿੱਧੇ ਹਮਲੇ Punjab ਦੇ ਅੰਦਰ। ਦਰਅਸਲ Punjab ਦੇ ਅੰਦਰ ਜਿਹੜੀਆਂ ਇਹੋ ਜਿਹੀਆਂ ਮਹਿਲਾਵਾਂ ਤੇ ਜਾਂ ਫਿਰ ਬਠਿੰਡੇ ਦੇ ਵਿੱਚ ਇੱਕ ਮੋਚੀ ਦੇ ਰੂਪ ਦੇ ਵਿੱਚ ਫੜਿਆ ਜਾਣ ਵਾਲਾ ਬੰਦਾ, ਇਹਨਾਂ ਲੋਕਾਂ ਦੀ ਵਜ੍ਹਾ ਦੇ ਨਾਲ Punjab ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, Punjab ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੇਖੋ ਕਿੰਨੇ ਭਾਰੀ ਨੁਕਸਾਨ ਹੋਏ ਨੇ, ਉਹ ਇਹਨਾਂ ਲੋਕਾਂ ਦੀ ਵਜ੍ਹਾ ਦੇ ਨਾਲ ਹੋਏ ਨੇ। ਪਰ ਇੱਥੇ ਇੱਕ ਗੱਲ ਸਵਾਲ ਕਿਤੇ ਉੱਠਦੇ ਨੇ, ਇਹ ਨਾਕਾਮੀ ਕਿਹਦੇ ਵਿੱਚ ਹੈ? ਯਾਨੀ ਜਿਹੜੇ ਸਾਡੇ ਸਿਸਟਮ ਨੇ, ਜਿਵੇਂ ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਬੰਬਈ ਦੇ ਵਿੱਚ ਹਮਲਾ ਹੁੰਦਾ, ਆਤੰਕੀ ਹਮਲਾ, ਜਿੱਥੇ ਕਸਾਬ ਨੂੰ ਜਿੰਦਾ ਫੜਿਆ ਜਾਂਦਾ, ਦਸ ਆਤੰਕੀ ਘੱਲੇ ਜਾਂਦੇ ਆ ਪਾਕਿਸਤਾਨ ਦੇ ਵਿੱਚੋਂ, ਨੌ ਮਾਰੇ ਜਾਂਦੇ ਆ, ਕਸਾਬ ਨੂੰ ਜਿੰਦਾ ਫੜਿਆ ਜਾਂਦਾ। ਪਰ ਜਦੋਂ ਕਰਾਚੀ ਦੇ ਵਿੱਚੋਂ ਕਾਲ ਆਉਂਦੇ ਨੇ, ਉਹਨਾਂ ਦੇ ਕਾਲ ਸੈਂਟਰ ਦੇ ਵਿੱਚੋਂ ਜਦੋਂ ਉੱਥੋਂ ਕਾਲ ਆ ਰਹੇ ਸੀ, ਟੀਵੀ ਤੇ ਦੇਖਿਆ ਕਿ ਇਹ ਜਾਣਕਾਰੀ ਇਹਨਾਂ ਨੂੰ ਇਨਫੋਰਮੇਸ਼ਨ ਕੌਣ ਦੇ ਰਿਹਾ। ਪਰ ਉੱਥੋਂ ਫਿਰ ਸਾਡੇ ਵਾਲਿਆਂ ਨੇ ਯਾਨੀ ਜਦੋਂ ਦੇਖਿਆ ਪੂਰਾ ਯਾਨੀ ਕੰਟਰੋਲ ਰੂਮ ਦੇ ਵਿੱਚ ਮੈਸੇਜ ਗਿਆ ਕਿ ਇਹ ਜਿਹੜੇ ਕਾਲ ਕਰਾਚੀ ਦੇ ਵਿੱਚੋਂ ਆ ਰਹੇ ਨੇ, ਪਰ ਜਿਹੜਾ ਉਹਨੂੰ ਟਰੇਸ ਕੀਤਾ ਗਿਆ ਨੰਬਰ ਨੂੰ ਕਿ ਇਹ ਪਾਕਿਸਤਾਨ ਦਾ ਨੰਬਰ ਹੈ, ਤਾਂ ਸਿੱਧਾ ਤੌਰ ਤੇ ਪਤਾ ਲੱਗਿਆ ਕਿ ਇਹ ਆਤੰਕੀ ਹਮਲਾ ਤੇ ਇਹ ਹਮਲਾ ਪਾਕਿਸਤਾਨ ਬੰਨੀਓ। ਔਰ ਦੂਜੇ ਪਾਸੇ ਹੁਣ ਜਿਹੜੀ ਇਹ ਕੁੜੀ ਹੈ ਕਿ ਇਹਨਾਂ ਨੂੰ ਟਰੇਸ ਨਹੀਂ ਕਰ ਸਕਦੀ ਸਾਡੀ ਸਰਕਾਰ, ਮੈਂ ਕਹਿੰਦਾ ਵੀ ਸਰਕਾਰ ਨਖਿੱਧੀ ਔਰ ਇਹ Punjab ਦੀ, ਕਿਉਂਕਿ Punjab ਦੇ ਅੰਦਰ ਘਟਨਾ ਵਾਪਰਦੀ ਹੈ, ਸਵਾਲ Punjab ਦੀ ਸਰਕਾਰ ਤੇ ਉੱਠਣੇ ਲਾਜ਼ਮੀ ਹੈ। ਪਰ ਹੁਣ ਇੱਥੇ ਸਾਡਾ ਮੁੱਖ ਮੰਤਰੀ ਤਾਂ ਸਾਡੇ ਲੋਕਾਂ ਨੂੰ ਉਲਝਾਉਣ ਤੇ ਲੱਗਿਆ ਹੋਇਆ, ਕਦੇ ਪਾਣੀ ਵਾਲੇ ਪਾਸੇ, ਕਦੇ ਕਿਧਰੇ, ਤੇ ਸਾਡੇ ਲੋਕ ਆ ਜਿਹੜੇ ਉਹ ਮੁੱਖ ਮੰਤਰੀ ਦੇ ਪਿੱਛੇ ਲੱਗੇ ਹੋਏ ਆ। ਕੁਛ ਨਾ ਕੁਛ ਲੋਕ ਆ, ਬਹੁਤੇ ਨਹੀਂ ਕਹਿ ਸਕਦੇ, ਪਰ ਇੱਕ ਪਾਸੇ Punjab ਦੇ ਅੰਦਰ ਪਾਣੀਆਂ ਦਾ ਮੁੱਦਾ ਰੱਖਿਆ ਹੋਇਆ ਸਾਹਮਣੇ ਔਰ ਦੂਜੇ ਪਾਸੇ ਪਾਕਿਸਤਾਨ ਸਾਡਾ ਜਿਹੜਾ Punjab ਹੈ ਉਹਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ ਸੀ। ਔਰ ਇੱਕ ਹੋਰ ਖਬਰ ਜਿਹੜੀ ਵੱਡੀ ਅੱਜ ਦੀ ਮੈਂ ਤੁਹਾਨੂੰ ਸਾਂਝੀ ਕਰੂੰਗਾ, ਹਰਿਆਣੇ ਨੂੰ ਲੈ ਕੇ ਕਹਿੰਦੇ ਅਸੀਂ ਪਾਣੀ ਨਹੀਂ ਦਿੰਦੇ, ਮਾਨ ਸਾਹਿਬ ਰਾਜਸਥਾਨ ਨੂੰ ਨਹੀਂ ਦਿੰਦੇ, ਪਰ ਹੁਣ ਰਾਜਸਥਾਨ ਨੂੰ ਕਿਸ ਬਹਾਨੇ ਪਾਣੀ ਜਾ ਰਿਹਾ, ਇਹ ਵੀ ਬਹੁਤ ਵੱਡੀ ਗੱਲ ਹੈ। ਕਹਿੰਦੇ ਜੀ ਉੱਥੇ ਰਾਜਸਥਾਨ ਦੇ ਵਿੱਚ ਆਰਮੀ ਡਟੀ ਹੋਈ ਹੈ ਤੇ ਆਰਮੀ ਨੂੰ ਅਸੀਂ ਪਾਣੀ ਘੱਲ ਰਹੇ ਹਾਂ। ਦਰਅਸਲ ਮੈਂ ਧਿਆਨ ਦੇ ਵਿੱਚ ਲਿਆ ਦਿਆਂ ਕਿ ਇਹ ਜਿਹੜਾ ਪਾਣੀ ਹੈ ਇਹ ਸਿੱਧਾ ਪਾਣੀ ਯੂਜ਼ ਨਹੀਂ ਕਰਦੀ ਆਰਮੀ, ਔਰ ਇਹ ਜਿਹੜਾ ਪਾਣੀ ਹੈ ਇਹ ਸਤਲੁਜ ਦੇ ਵਿੱਚ ਜਦੋਂ ਬੁੱਢਾ ਦਰਿਆ ਡਿੱਗਦਾ ਤੇ ਉਹ ਜ਼ਹਿਰੀਲਾ ਪਾਣੀ ਭਲਾ ਆਰਮੀ ਕਿਵੇਂ ਪੀਊਗੀ? ਇਹ ਗੱਲ ਲੱਖਾ ਸਿੰਘ ਸਿਧਾਣਾ ਨੇ ਵੀ ਕਹੀ ਹੈ।
ਪਰ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਇਹ ਲੋਕਾਂ ਨੂੰ ਉਲਝਾ ਕੇ, ਯਾਨੀ ਕਿ ਲੋਕਾਂ ਨੂੰ ਪਿੱਛੇ ਲਾ ਕੇ ਆਰਮੀ ਦਾ ਹਵਾਲਾ ਦੇ ਕੇ ਪਾਣੀ ਰਾਜਸਥਾਨ ਨੂੰ ਦੇ ਰਿਹਾ, ਤਾਂ ਹੁਣ ਪਾਣੀ ਦਾ ਕਰਕੇ ਵੀ ਬਹੁਤ ਵੱਡੀ ਜੰਗ ਲੱਗਣ ਵਾਲੀ ਆ Punjab ਦੇ ਅੰਦਰ, ਕਿਉਂਕਿ Punjab ਦੇ ਲੋਕ ਚਾਹੁੰਦੇ ਆ ਕਿ ਕਿਸੇ ਵੀ ਸਟੇਟ ਨੂੰ ਸਾਡਾ ਪਾਣੀ ਨਹੀਂ ਜਾਣਾ ਚਾਹੀਦਾ। ਪਰ ਸਾਡੇ ਵਾਲਾ ਮੁੱਖ ਮੰਤਰੀ ਪਾਣੀ ਦਾ ਜਿਹੜਾ ਮਾਮਲਾ, ਇਹਨੂੰ ਲੈ ਕੇ ਵੀ ਮੈਨੂੰ ਐਂ ਲੱਗਦਾ ਵੀ ਨਾਕਾਮੀ ਜਿਹੜੀ ਕਿ ਹਾਸਲ ਹੋਣੀ ਹੈ ਇਹਨਾਂ ਨੂੰ, ਕਿਉਂਕਿ ਪਹਿਲਾਂ ਹਰਿਆਣੇ ਨੂੰ ਜਾ ਰਿਹਾ ਸੀ ਤੇ ਹੁਣ ਰਾਜਸਥਾਨ ਨੂੰ ਵੀ ਕਹਿੰਦਾ ਬਹੁਤ ਸਾਰਾ ਪਾਣੀ ਘੱਲਣਾ ਤੇ ਉਹ ਪਾਣੀ ਆਰਮੀ ਨੇ ਪੀਣਾ, ਪਰ ਆਰਮੀ ਦੇ ਕੋਲ ਜਿਹੜੇ ਖੁਦ ਦੇ ਟੈਂਕ ਹੁੰਦੇ ਨੇ, ਇਹ ਪਾਣੀ ਨਹੀਂ ਪੀਂਦੀ। ਮਾਨ ਸਾਹਿਬ, ਅਪੀਲ ਹੈ ਕਿ ਲੋਕਾਂ ਨੂੰ ਤੁਸੀਂ ਬੁੱਧੂ ਬਣਾਉਣਾ ਛੱਡੋ ਤੇ ਆਪਦੇ ਪਿੱਛੇ ਲਾਉਣਾ ਛੱਡੋ, ਸਿੱਧਾ ਸਾਫ਼ ਮੁੱਦੇ ਤੇ ਆ ਜਾਓ ਕਿ ਜਿਹੜਾ ਟ੍ਰੀਟਮੈਂਟ ਤੁਸੀਂ ਸਹੀ ਦੇ ਤੌਰ ਤੇ ਕਰਨਾ ਹੈ, ਬੁੱਢੇ ਦਰਿਆ ਦੇ ਵਿੱਚ, ਬੁੱਢਾ ਦਰਿਆ ਜਿਹੜਾ ਸਤਲੁਜ ਦੇ ਵਿੱਚ ਡਿੱਗਦਾ, ਉਸ ਪਾਣੀ ਨੂੰ ਬੰਦ ਕਰੋ ਤੇ ਫਿਰ ਸਾਡੇ Punjab ਦਾ ਭਲਾ ਹੋਣਾ। ਠੀਕ ਆ Punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।